ਜਾਸੂਸੀ ਦੇ ਦੋਸ਼ ਹੇਠ ਜੇਲ੍ਹ ਵਿੱਚ ਬੰਦ ਨੌਜਵਾਨ ਦਾ ਭਰਾ ਵੀ ਅੱਧਾ ਕਿਲੋ ਹੈਰੋਇਨ ਸਮੇਤ ਗ੍ਰਿਫਤਾਰ, ਪਾਕਿਸਤਾਨ ਤੋਂ ਡਰੋਨ ਰਾਹੀਂ ਮੰਗਵਾਉਂਦੇ ਸਨ ਹੈਰੋਇਨ। ਜਾਸੂਸੀ ਦੇ ਦੋਸ਼ ਹੇਠ ਆਪਰੇਸ਼ਨ ਸਿੰਦੂਰ ਦੌਰਾਨ ਗ੍ਰਿਫਤਾਰ ਕੀਤੇ ਗਏ ਸੁਖਪ੍ਰੀਤ ਸਿੰਘ ਅਤੇ ਕਰਨਵੀਰ ਸਿੰਘ, ਜੋ ਜੇਲ੍ਹ ਵਿੱਚ ਬੰਦ ਹਨ, ਆਪਣੇ ਪਾਕਿਸਤਾਨੀ ਸੰਪਰਕਾਂ ਰਾਹੀਂ ਡਰੋਨ ਰਾਹੀਂ ਹੈਰੋਇਨ ਮੰਗਵਾਉਂਦੇ ਸਨ। ਇਹ ਖੁਲਾਸਾ ਸੁਖਪ੍ਰੀਤ ਸਿੰਘ ਦੇ ਭਰਾ ਮਹਿਕਪ੍ਰੀਤ ਸਿੰਘ ਦੀ ਅੱਧਾ ਕਿਲੋ ਹੈਰੋਇਨ ਸਮੇਤ ਹੋਈ ਗ੍ਰਿਫਤਾਰੀ ਤੋਂ ਬਾਅਦ ਹੋਇਆ ਹੈ। ਥਾਣਾ ਦੋਰਾਂਗਲਾ ਦੀ ਪੁਲਿਸ ਨੇ ਬੀਤੇ ਦਿਨੀਂ ਸਰਹੱਦੀ ਪਿੰਡ ਆਦੀਆ ਦੇ ਰਹਿਣ ਵਾਲੇ ਮਹਿਕਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰਕੇ ਉਸ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਮਹਿਕਪ੍ਰੀਤ ਸਿੰਘ ਸਰਹੱਦ ਪਾਰੋਂ ਪਾਕਿਸਤਾਨ ਤੋਂ ਆਉਣ ਵਾਲੀ ਹੈਰੋਇਨ ਦੀ ਖੇਪ ਨੂੰ ਸੰਭਾਲਦਾ ਸੀ। ਦੱਸ ਦਈਏ ਕਿ ਮਹਿਕਪ੍ਰੀਤ ਸਿੰਘ ਦਾ ਭਰਾ ਸੁਖਪ੍ਰੀਤ ਸਿੰਘ ਆਪਣੇ ਇੱਕ ਸਾਥੀ ਕਰਨਵੀਰ ਸਿੰਘ ਸਮੇਤ ਭਾਰਤ ਦੀਆਂ ਗੁਪਤ ਸੂਚਨਾਵਾਂ ਗੁਆਂਢੀ ਦੇਸ਼ ਪਾਕਿਸਤਾਨ ਨੂੰ ਪਹੁੰਚਾਉਣ ਦੇ ਦੋਸ਼ ਹੇਠ ਕਰੀਬ ਦੋ ਮਹੀਨੇ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ। ਉਹਨਾਂ ਕੋਲੋਂ ਉਸ ਵੇਲੇ ਸੀਮਾ ਪਾਰ ਤੋਂ ਮੰਗਵਾਈ ਗਈ ਪਿਸਟਲ ਵੀ ਬਰਾਮਦ ਹੋਈ ਸੀ।
ਦੇਖੋ, ਇੱਕ ਨਵੀਂ ਆਪਾਂ ਡਿਵੈਲਪਮੈਂਟ ਹੋਈ ਹੈ, ਜਿਹੜਾ ਦੋਰਾਂਗਲਾ ਪੁਲਿਸ ਨੇ ਅਹ, ਆਲੇ ਨੰਗਲ ਪਿੰਡ ਨੇੜਿਓਂ ਅਹ, ਇੱਕ ਵਿਅਕਤੀ ਜਿਹਦਾ ਨਾਂ ਅਹ, ਸਹਿਜਪ੍ਰੀਤ ਸਿੰਘ ਹੈ ਔਰ ਇਹ ਆਦੀਆਂ ਪਿੰਡ ਦਾ ਰਹਿਣ ਵਾਲਾ, ਥਾਣਾ ਦੋਰਾਂਗਲੇ ਦਾ, ਇਹਦੇ ਪਾਸੋਂ ਪੰਜ ਸੌ ਨੌਂ ਗ੍ਰਾਮ ਅਹ, ਜਿਹੜੀ ਹੈ ਹੀਰੋਇਨ ਬਰਾਮਦ ਹੋਈ ਹੈ ਔਰ ਆਪਾਂ ਇਹਨਾਂ ਦੇ ਖਿਲਾਫ ਪਰਚਾ under section N D P S Act F I R number ਸਤੱਤਰ ਜਿਹੜੀ ਆ ਦਰਜ ਕਰ ਲਈ ਹੈ। ਔਰ ਇਨੀਸ਼ੀਅਲ ਪੁੱਛਗਿੱਛ ਤੋਂ ਇਹ ਆਇਆ ਵੀ ਇਹ ਜਿਹੜੀ ਹੈਰੋਇਨ ਹੈ, ਇਹਦਾ ਭਰਾ ਸੁਖਪ੍ਰੀਤ ਸਿੰਘ ਹੈ, ਜਿਹੜਾ ਕਿ ਆਲਰੇਡੀ ਜੇਲ੍ਹ 'ਚ ਹੈ, ਜਿਹੜਾ ਕਿ ਆਪਰੇਸ਼ਨ ਸਿੰਦੂਰ ਦੌਰਾਨ ਇਹਨੂੰ ਆਫੀਸ਼ੀਅਲ ਸੀਕ੍ਰੇਟ ਐਕਟ ਔਰ ਆਰਮਜ਼ ਐਕਟ ਅੰਡਰ ਇਹਨੂੰ ਅਰੈਸਟ ਕੀਤਾ ਸੀ। ਇਹਦਾ ਇੱਕ ਹੋਰ ਦੋਸ਼ੀ ਸੀ ਨਾਲ ਉਹਦੇ, ਕਰਨਵੀਰ ਸਿੰਘ, ਚੰਦੂ ਵਡਾਲਾ ਦਾ ਰਹਿਣ ਵਾਲਾ, ਕਲਾਨੌਰ ਥਾਣੇ ਦਾ, ਉਹ ਆਲਰੇਡੀ ਜੇਲ੍ਹ 'ਚ ਨੇ। ਜਦੋਂ ਉਹ ਬਾਹਰ ਸਨ, ਉਹਨਾਂ ਨੇ ਇਹ ਜਿਹੜੀ ਹੈ ਹੀਰੋਇਨ ਡਰੋਨ ਰਸਤੇ ਪਾਕਿਸਤਾਨ ਤੋਂ ਮੰਗਾਈ ਸੀ ਔਰ ਆਪਾਂ ਉਹਨਾਂ ਬੰਦਿਆਂ ਨੂੰ ਵੀ ਜਿਹੜੇ ਕਿ ਜੇਲ੍ਹ 'ਚ ਨੇ, ਉਹਨਾਂ ਨੂੰ ਲਿਆ ਕੇ ਪੁੱਛਗਿੱਛ ਕਰਕੇ ਜਿਹੜੇ ਇਹਦੇ ਬੈਕਵਰਡ ਲਿੰਕ ਹੈ ਔਰ ਜਿਹੜੇ ਇਹਦੇ ਹੋਰ ਸਾਥੀ ਨੇ ਜਾਂ ਇਹਨਾਂ ਦੇ ਪਿੱਛੇ ਹੋਰ ਕੌਣ-ਕੌਣ ਸ਼ਾਮਲ ਹੈ ਇਸ ਸਮਗਲਿੰਗ 'ਚ, ਉਹਦੇ ਬਾਰੇ ਪੁੱਛਗਿੱਛ ਕਰਕੇ ਇਨਵੈਸਟੀਗੇਸ਼ਨ ਪ੍ਰੋਪਰ ਕਰਾਂਗੇ ਜੀ।
ਹੋਰ ਵੀ ਕੋਈ ਮਾਮਲਾ ਦਰਜ ਹੈ ਪਹਿਲਾਂ?
ਇਹਨਾਂ ਦੇ ਖਿਲਾਫ ਜਿਹੜਾ ਐਜ਼ ਪਰ ਰਿਕਾਰਡ ਹੈ, ਰੀਸੈਂਟਲੀ ਆਪਰੇਸ਼ਨ ਸਿੰਦੂਰ ਦੌਰਾਨ ਜੋ ਥਾਣਾ ਦੋਰਾਂਗਲਾ ਵਿੱਚ ਹੀ ਜਿਹੜਾ ਐਸਪਾਨੇਜ ਜਿਹੜਾ ਸਪਾਈਂਗ ਦਾ ਪਰਚਾ ਦਰਜ ਹੋਇਆ ਸੀ, ਆਫੀਸ਼ੀਅਲ ਸੀਕ੍ਰੇਟ ਦਾ ਪਰਚਾ ਦਰਜ ਹੋਇਆ ਸੀ, ਉਹਦੇ ਵਿੱਚ ਹੀ ਜੇਲ੍ਹ ਨੇ ਜੇਲ੍ਹ 'ਚ ਨੇ ਦੋਨੇ, ਕਰਨਵੀਰ ਔਰ ਸੁਖਪ੍ਰੀਤ ਜੀ।
ਜੀ। ਸਰ, ਦੇਖਿਆ ਜਾਏ ਤੇ ਦੋਰਾਂਗਲੇ ਵਿੱਚ ਲਗਾਤਾਰ ਇਹ ਤੀਸਰਾ ਮਾਮਲਾ ਸਾਹਮਣੇ ਆਇਆ।
ਜੀ।
ਤਾਂ ਪੁਲਿਸ ਤੇ ਕਿਸ ਤਰ੍ਹਾਂ ਜਿਹੜੀ ਬਾਰਡਰ ਤੇ ਜਿਹੜੀ ਚੌਕਸੀ ਹੈ?
ਦੇਖੋ, ਬਾਰਡਰ ਤੇ ਚੌਕਸੀ ਕਾਫੀ ਹੈ, ਸੋ ਇਸ ਚੌਕਸੀ ਦਾ ਹੀ ਨਤੀਜਾ ਔਰ ਜਿਹਦੇ ਕਾਰਨ ਇਹ ਸਾਰੀਆਂ ਰਿਕਵਰੀਆਂ ਹੋ ਰਹੀਆਂ।